ਮੈਂ 10,000 ਰੁਪਇਆ ਅਮਾਉਂਟ ਲਈ ਸੀ। ਸਿਕਿਉਰਿਟੀ ਦੇ ਚੱਕਰ 'ਚ ਉਹਨਾਂ ਨੂੰ ਚੈੱਕ ਦੇ ਦਿੱਤੇ ਸੀ। ਉਹਦੇ ਵਿੱਚੋਂ ਮੈਂ 7000 ਰੁਪਈਆ ਜਿਹੜਾ ਵਾਪਸ ਕਰ ਦਿੱਤਾ, ਜਿਹਦੀ ਮੇਰੇ ਕੋਲ ਸਾਰੀ ਫੁਟੇਜ ਪਈ ਹੈ, ਜੋ ਸਕਰੀਨਸ਼ਾਟ ਨੇ, ਹਰ ਚੀਜ਼ ਨੇ, ਜੋ ਵੀ ਹੈਗਾ ਸਭ ਕੁਝ ਪਿਆ। ਔਰ ਉਹਨਾਂ ਨਾਲ ਵਾਅਦਾ ਕੀਤਾ ਵੀ 27 ਤਰੀਕ ਨੂੰ ਤੁਹਾਨੂੰ, ਐਸੀ ਮਹੀਨੇ ਜਿਹੜੀ ਪਿਛਲੀ ਗੁਜ਼ਰੀ ਹੈ, 27 ਤਰੀਕ ਨੂੰ ਤੁਹਾਨੂੰ ਪੈਸੇ ਜਿਹੜੇ ਆ ਸਾਰੇ ਅਮਾਉਂਟ ਬਾਕੀ ਜਿਹੜੀ 5000 ਰਹਿੰਦੀ ਸੀ ਦੇ ਦਾਂਗੇ। ਉਹ ਬਿਨਾਂ ਦੱਸੇ
Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਘਰ ਅੰਦਰ ਦਾਖਿਲ ਹੋ ਕੇ ਪਰਿਵਾਰ ਨਾਲ ਕੁੱਟ ਮਾਰ ਕਰਨ ਵਾਲੇ ਵਿਅਕਤੀਆਂ ਖਿਲਾਫ ਕੀਤੀ ਕਾਰਵਾਈ ਦੀ ਮੰਗ। ਥਾਣਾ ਮਿਹਰਬਾਨ ਅਧੀਨ ਪੈਂਦੇ ਮੁਹੱਲਾ ਜੇਕੇ ਅਸਟੇਟ ਦੇ ਰਹਿਣ ਵਾਲੇ ਵਿਅਕਤੀ ਜਸਪਾਲ ਨੇ ਦੱਸਿਆ, ਉਹ ਪੁਲਿਸ ਤੋਂ ਇਨਸਾਫ ਲੈਣ ਲਈ ਪਿਛਲੇ 25 ਅਗਸਤ ਤੋਂ ਚੱਕਰ ਲਗਾ ਰਹੇ ਹਾਂ, ਪਰ ਪੁਲਿਸ ਵੱਲੋਂ ਰੋਜ਼ਾਨਾ ਇਹ ਕਿਹਾ ਜਾਂਦਾ ਹੈ ਕੱਲ੍ਹ ਆਉਣਾ। ਪੀੜਤ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਇੱਕ ਫਾਈਨੈਂਸ ਪਾਸੋਂ 10,000 ਰੁਪਏ ਲਏ ਸਨ। ਵਾਅਦੇ ਅਨੁਸਾਰ ਉਹਨਾਂ ਵੱਲੋਂ 7000 ਵਾਪਸ ਕਰ ਦਿੱਤੇ, ਬਾਕੀ ਵਿਆਜ ਸਮੇਤ 5000 ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਫਾਈਨੈਂਸ਼ਰ ਆਪਣੇ ਨਾਲ ਕੁਝ ਬੰਦੇ ਲੈ ਕੇ ਉਹਨਾਂ ਦੇ ਘਰ ਦਾਖਲ ਹੋਏ ਤੇ ਉਹਨਾਂ ਦੇ ਪਰਿਵਾਰ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ, ਜਿਸ ਵਿੱਚ ਉਸ ਦੀ ਬਜ਼ੁਰਗ ਮਾਤਾ ਤੇ ਛੋਟਾ ਬੱਚਾ ਵੀ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਹ ਸਰਕਾਰੀ ਹਸਪਤਾਲ ਇਲਾਜ ਲਈ ਭਰਤੀ ਹੋ ਗਏ। ਪੁਲਿਸ ਨੂੰ ਬਿਆਨ ਦਰਜ ਕਰਵਾਏ ਗਏ, ਡਾਕਟਰਾਂ ਦੀ ਰਿਪੋਰਟ ਪੁਲਿਸ ਨੂੰ ਪਹੁੰਚ ਗਈ। ਉਹ ਇਨਸਾਫ ਲਈ ਰੋਜ਼ਾਨਾ ਥਾਣੇ ਜਾਂਦੇ ਹਨ। ਕੁੱਟਮਾਰ ਕਰਨ ਵਾਲੇ ਫਾਈਨੈਂਸਰ ਆਪਣੀ ਪਹੁੰਚ ਹੋਣ ਕਾਰਨ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਜਸਪਾਲ ਨੇ ਕਿਹਾ, ਜੇਕਰ ਪੁਲਿਸ ਵੱਲੋਂ ਬਣਦੀ ਕਾਰਵਾਈ ਨਹੀਂ ਕੀਤੀ, ਉਹ ਉੱਚ ਆਫਿਸਰਾਂ ਕੋਲ ਇਨਸਾਫ ਦੀ ਗੁਹਾਰ ਲਗਾਉਣਗੇ। ਥਾਣਾ ਮਿਹਰਬਾਨ ਦੇ ਜਾਂਚ ਅਧਿਕਾਰੀ ਥਾਣੇਦਾਰ ਹੁਸਨ ਲਾਲ ਨੇ ਦੱਸਿਆ, ਜਸਪਾਲ ਦੀ ਸ਼ਿਕਾਇਤ ਆਈ ਹੈ, ਦੋਵਾਂ ਧਿਰਾਂ ਨੂੰ ਕਈ ਵਾਰ ਫੈਸਲੇ ਲਈ ਬੁਲਾਇਆ ਗਿਆ ਹੈ। ਜੇਕਰ ਇਹਨਾਂ ਦਾ ਸਮਝੌਤਾ ਨਾ ਹੋਇਆ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਹੈਲੋ, ਹਾਂਜੀ ਸਰ, ਹਸਨ ਲਾਲ ਜੀ?
ਹਾਂਜੀ, ਹਾਂਜੀ।
ਸਰ, ਪੱਤਰਕਾਰ ਗੱਲ ਕਰ ਰਿਹਾ ਤੁਹਾਡੇ ਨਾਲ।
ਕੀ ਨਾਂ ਜੀ?
ਹਾਂ, ਪੱਤਰ ਆਰਟੀਵੀ ਤੋਂ ਬੋਲ ਰਿਹਾ ਸਰ, ਪੱਤਰਕਾਰ।
ਹਾਂਜੀ, ਹਾਂਜੀ, ਮਹਾਰਾਜ ਕੀ?
ਵਧੀਆ ਵਧੀਆ। ਸਰ, ਇੱਕ ਤੁਹਾਡੇ ਕੋਲ ਜਸਪਾਲ ਸਿੰਘ ਦੀ ਕੰਪਲੇਂਟ ਆਈ ਹੋਈ ਆ, ਕੋਈ ਉਹਦੇ ਘਰ ਵੜ ਕੇ ਕਿਸੇ ਫਾਈਨੈਂਸਰਾਂ ਨੇ ਮਾਰ ਕਟਾਈ ਕੀਤੀ ਆ।
ਹਾਂਜੀ, ਹਾਂਜੀ।
ਸਰ, ਉਹਦੀ ਐਮਆਰਐਲ ਦੀ ਰਿਪੋਰਟ ਵੀ ਤੁਹਾਡੇ ਕੋਲੇ ਆ ਗਈ ਆ, ਉਹਦੀ ਕੋਈ ਕਾਰਵਾਈ, ਕੀ ਕਾਰਵਾਈ ਹੋਈ ਆ ਸਰ ਉਹਦੀ?
ਯਾਰ, ਇਹਨੂੰ ਕੱਲ੍ਹ ਨਾ ਉਹ ਬੰਦੇ ਨੇ ਪਟਿਆਲੇ ਦੇ ਕੱਲ੍ਹ ਬੁਲਾਏ ਸੀਗੇ, ਕੱਲ੍ਹ ਪਠਾਣ ਸ਼ਾਮੀ ਲੇਟ ਹੋ ਗਿਆ, ਉਹ ਥੋੜ੍ਹਾ ਜਿਹਾ ਇਹ ਵੀ ਚਲਾ ਗਿਆ।
Okay sir.
Hello.
ਹਾਂਜੀ, ਹਾਂਜੀ ਸਰ, ਹਾਂਜੀ।
ਸਰ, ਕਰ ਦਿੰਦੇ, ਕੋਈ ਇੱਕ ਦਿਨ ਚ ਕਰ ਦਿੰਦੇ ਆ। ਤੁਹਾਡੇ ਕੋਲ ਆਇਆ ਹੈ?
ਸਰ, ਉਹ ਤੁਸੀਂ ਰਿਕਾਰਡਿੰਗ ਲਾਈਨ ਤੇ ਹੋ ਸਰ, ਰਿਕਾਰਡਿੰਗ ਲਾਈਨ ਤੇ ਹੋ। ਮੈਂ ਕਿਹਾ ਸਰ, ਕੀ ਕਾਰਵਾਈ ਕੀਤੀ ਹੈ ਉਹਦੀ?
ਹਾਂਜੀ।
ਸਰ, ਤੁਸੀਂ ਰਿਕਾਰਡਿੰਗ ਲਾਈਨ ਤੇ ਹੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਵੀ ਤੁਸੀਂ ਕੀ ਕਾਰਵਾਈ।
ਪਰ ਦੋਨੇ ਪਾਰਟੀਆਂ ਬੁਲਾਈਆਂ ਇਹਨਾਂ ਦਾ, ਦੇਖਦੇ ਕਰ ਦਿੰਦੇ, ਕੋਈ ਨਹੀਂ, ਜਲਦੀ ਕਰ
ਠੀਕ ਹੈ ਸਰ।
ਹਾਂਜੀ ਸਰ, ਕੀ ਮਾਮਲਾ ਵਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ। ਸੋ ਮੈਂ ਤੁਹਾਡਾ ਆਪਣਾ ਜਸਪਾਲ। ਸੋ ਗੱਲ ਕਰਨ ਜਾ ਰਿਹਾ ਹਾਂ 20 ਤਰੀਕ ਰਾਤ 8:45 ਵਜੇ ਤੋਂ ਲੈ ਕੇ 9:30 ਵਿਚਕਾਰ ਦੀ। ਇੱਕ ਫਾਈਨੈਂਸਰ ਨੇ, ਜਿਨ੍ਹਾਂ ਤੋਂ ਮੈਂ 10,000 ਰੁਪਇਆ ਅਮਾਉਂਟ ਲਈ ਸੀ, ਸਿਕਿਉਰਿਟੀ ਦੇ ਚੱਕਰ 'ਚ ਉਹਨਾਂ ਨੂੰ ਚੈੱਕ ਦੇ ਦਿੱਤੇ ਸੀ। ਉਹਦੇ ਵਿੱਚੋਂ ਮੈਂ 7000 ਰੁਪਈਆ ਜਿਹੜਾ ਵਾਪਸ ਕਰ ਦਿੱਤਾ, ਜਿਹਦੀ ਮੇਰੇ ਕੋਲ ਸਾਰੀ ਫੁਟੇਜ ਪਈ ਹੈ, ਜੋ ਸਕਰੀਨਸ਼ਾਟ ਨੇ, ਹਰ ਚੀਜ਼ ਨੇ, ਜੋ ਵੀ ਹੈਗਾ ਸਭ ਕੁਝ ਪਿਆ। ਔਰ ਉਹਨਾਂ ਨਾਲ ਵਾਅਦਾ ਕੀਤਾ ਵੀ 27 ਤਰੀਕ ਨੂੰ ਤੁਹਾਨੂੰ, ਐਸੀ ਮਹੀਨੇ ਜਿਹੜੀ ਪਿਛਲੀ ਗੁਜ਼ਰੀ ਆ, 27 ਤਰੀਕ ਨੂੰ ਤੁਹਾਨੂੰ ਪੈਸੇ ਜਿਹੜੇ ਆ ਸਾਰੇ ਅਮਾਉਂਟ ਵਾਪਸ ਜਿਹੜੀ 5000 ਰਹਿੰਦੀ ਸੀ ਦੇ ਦਾਂਗੇ। ਉਹ ਬਿਨਾਂ ਦੱਸੇ ਮੇਰੇ ਘਰ ਆਏ। ਮੇਰੀ ਮਾਤਾ ਖਾਣਾ ਖਾ ਰਹੀ ਸੀ, ਮੈਂ ਅੰਦਰ ਬੈਠਾ ਸੀ, ਖਾਣਾ ਖਾ ਕੇ ਹੀ ਹਟਿਆ ਜਸਟ। ਮੇਰੇ ਬੇਟੇ ਨੇ ਦਰਵਾਜ਼ਾ ਖੋਲ੍ਹ ਦਿੱਤਾ। ਪਹਿਲਾਂ ਦੋ ਜਾਣੇ ਅੰਦਰ ਵੜਦੇ ਨੇ, ਫਿਰ ਦੋ ਜਾਣੇ ਹੋਰ ਆਉਂਦੇ ਨੇ ਗੱਡੀ 'ਚ ਬੈਠੇ ਜਿਹੜੇ, ਇੱਕ ਓਨਰ ਮਨਪ੍ਰੀਤ ਜੀ ਔਰ ਨਾਲ ਅਰਸ਼ਦੀਪ ਜੀ, ਦੋ ਅਣਪਛਾਤੇ ਬੰਦੇ ਜਿਹੜੇ ਮੋਨੇ ਸੀ ਬਿਲਕੁਲ ਸਿਰ ਤੋਂ। ਔਰ ਉਹਨਾਂ ਨੇ ਮੇਰੇ ਨਾਲ ਆਂਦਿਆਂ ਨੇ ਕੋਈ ਮੇਰੇ ਨਾਲ ਸਵਾਲ ਜਵਾਬ ਨਹੀਂ ਕੀਤਾ, ਸਿੱਧਾ ਆਂਦੇ ਮੇਰੇ ਨਾਲ ਕੁੱਟਮਾਰ ਕੀਤੀ, ਮੇਰੇ ਅੰਦਰ ਵੜੇ, ਸਮਾਨ ਤੋੜਿਆ, ਟੁੱਟ ਭੱਜ ਕੀਤੀ, ਗਾਲੀ ਗਲੋਚ ਕੀਤਾ। ਤੇ ਜਦੋਂ ਅਸੀਂ ਮੈਨੂੰ ਖਿੱਚ ਕੇ ਗੱਡੀ 'ਚ ਲਿਜਾਣ ਦੀ ਵੀ ਕੋਸ਼ਿਸ਼ ਕੀਤੀ। ਇਸ ਸੰਬੰਧ ਵਿੱਚ ਮੈਂ ਮੁਹੱਲੇ ਵਾਲਿਆਂ ਨੂੰ ਲੈ ਕੇ, ਮੇਰੇ ਨਾਲ ਅਸੀਂ ਚਾਰ ਪੰਜ ਜਣੇ ਗਏ ਔਰ ਰਾਤੀ ਅਸੀਂ ਕੰਪਲੇਂਟ ਥਾਣਾ ਮਿਹਰਬਾਨ ਦਿੱਤੀ। ਥਾਣਾ ਮਿਹਰਬਾਨ ਡਿਊਟੀ ਅਫਸਰ ਏਐਸਆਈ ਹੁਸਨ ਲਾਲ ਜੀ, ਉਹਨਾਂ ਕੋਲ ਦਿੱਤੀ, ਲੇਕਿਨ ਅੱਜ ਤੱਕ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਐਸਐਚਓ ਸਾਹਿਬ ਕੋਲ ਵੀ ਗਏ, ਏਸੀਪੀ ਸਾਹਿਬ ਕੋਲ ਵੀ ਮੈਂ ਐਪਲੀਕੇਸ਼ਨ ਦਿੱਤੀ, ਉਹਨੇ ਬਾਈ ਹੈਂਡ ਰਿਟਰਨ ਕੀਤੀ। ਮੈਂ ਬਾਈ ਹੈਂਡ ਲੈ ਕੇ ਐਸਐਚਓ ਜਗਦੇਵ ਸਿੰਘ ਜੀ ਕੋਲ ਆਇਆ, ਲੇਕਿਨ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਸੁਣਵਾਈ ਹੋਈ।
ਕੀ ਨਾਮ ਹੈ ਜੀ ਉਸ ਫਾਈਨੈਂਸਰ ਦਾ?
ਉਹਨਾਂ ਫਾਈਨੈਂਸਰ ਦਾ ਨਾਮ ਆ ਮਨਪ੍ਰੀਤ, ਅਰਸ਼ਪ੍ਰੀਤ ਜਿਹੜਾ ਆ ਉਹਨਾਂ ਦਾ ਕੈਸ਼ੀਅਰ ਆ। ਦੋ ਹੋਰ ਅਣਪਛਾਤੇ, ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ। ਉਹ ਫਸਟ ਟਾਈਮ ਦੇਖੇ ਸੀ, ਮੈਂ ਉਹਨੂੰ ਦੇਖਿਆ ਨਹੀਂ।
ਕੀ ਨਾਮ ਤੇ ਫਾਈਨਾਂਸ ਚੱਲਦਾ ਸਰ ਉਹਨਾਂ ਦਾ?
ਉਹਨਾਂ ਦਾ ਕੋਈ ਪਤਾ ਨਹੀਂ, ਆਜ਼ਾਦ ਕਹਿੰਦੇ ਨੇ।
ਕਿਹੜੀ ਜਗ੍ਹਾ ਉਹ ਰਹਿੰਦੇ ਨੇ?
ਉਹ ਹੈਗੇ ਜੀ ਆਪਣੇ ਜਿਹੜੇ ਮੁਹੱਲਾ ਨਿਊ ਸੁਭਾਸ਼ ਨਗਰ ਪੈਂਦੀ ਵੱਡੀ ਪਾਰਕ, ਵੱਡੀ ਪਾਰਕ ਦੇ ਕੋਲੇ ਉਹਨਾਂ ਦੇ ਬੈਕ ਸਾਈਡ ਤੇ ਲੈਲੀ ਜ਼ਿਮੀ ਦਾ ਦਫ਼ਤਰ ਆ, ਉਹਦੇ ਸਾਹਮਣੇ ਹੀ ਹੈ।
ਤੇ ਤੁਸੀਂ ਇਹ ਕਿਹੜੀ ਕਲੋਨੀ 'ਚ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ ਜੀ ਵਿਲੇਜ ਗੌਂਸਗੜ੍ਹ, ਉੱਥੋਂ 8 ਕਿਲੋਮੀਟਰ ਅੱਗੇ।
ਤੇ ਤੁਹਾਨੂੰ ਥਾਣਾ ਕਿਹੜਾ ਲੱਗਦਾ ਸਰ?
ਥਾਣਾ ਸਾਨੂੰ ਲੱਗਦਾ ਸਰ ਮਿਹਰਬਾਨ।
ਤੇ ਐਸਐਚਓ ਸਾਹਿਬ ਨੂੰ ਜਦੋਂ ਮਿਲੇ ਸੀ ਤੁਸੀਂ ਜਾ ਕੇ, ਉਹਨਾਂ ਨੇ ਤੁਹਾਨੂੰ ਕੀ ਕਿਹਾ? ਕੀ
ਉਹਨਾਂ ਨੇ ਕਿਹਾ ਜੀ ਸਿਰਫ 23 ਦੀ ਰਪਟ ਪਾ ਕੇ ਰਫਾ ਦਫਾ ਕਰ ਦਿਓ, ਔਰ ਉਹ 10-15 ਹਜ਼ਾਰ ਰੁਪਏ ਵਿੱਚ ਮੇਰਾ ਮੈਟਰ ਜਿਹੜਾ ਸੋਲਵ ਕਰਨਾ ਚਾਹੁੰਦੇ ਨੇ। ਔਰ ਮੈਂ ਦੇਖੋ ਆਪਣੀਆਂ ਜਿੰਨੇ ਵੀ ਐਸਸੀ ਸਮਾਜ ਭਾਈਚਾਰੇ ਨੂੰ ਵੀ ਰਿਕੁਐਸਟ ਕਰਾਂਗਾ ਵੀ ਮੇਰੇ ਨਾਲ ਬਹੁਤ ਵਧੀਕੀ ਨਾਲ ਇਹਨਾਂ ਨੇ ਜਿਹੜੀ ਮਾਰ ਕੁਟਾਈ ਕੀਤੀ ਆ। ਮੈਂ ਆਪਣੀ ਜਿਹੜੀ ਐਪਲੀਕੇਸ਼ਨ ਆ ਪੁਲਿਸ ਕਮਿਸ਼ਨਰ ਸਾਹਿਬ ਦੇ ਵੀ ਪੇਸ਼ ਹੋ ਕੇ ਆਇਆ, ਸੀਪੀ ਸਾਹਿਬ ਦੇ, ਲੇਕਿਨ ਫਿਰ ਵੀ ਮੇਰੀ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਮੈਂ ਡੀਜੀਪੀ ਸਾਹਿਬ ਨੂੰ ਵੀ ਇੱਕ ਲੈਟਰ ਦਿੱਤਾ ਹੋਇਆ ਆ। ਉਸ ਤੋਂ ਬਾਅਦ ਇੱਕ ਮਾਨਵ ਅਧਿਕਾਰ ਜੀ ਨੂੰ ਵੀ, ਅਧਿਕਾਰ ਜਿਹੜੇ ਆ ਉੱਥੇ ਵੀ ਆਪਣਾ ਜਿਹੜਾ ਸੰਗਠਨ ਉਹਨਾਂ ਨੂੰ ਵੀ ਚੰਡੀਗੜ੍ਹ ਆਪਣਾ ਲੈਟਰ ਭੇਜਿਆ ਹੋਇਆ, ਲੇਕਿਨ ਹਜੇ ਤੱਕ ਮੇਰੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਔਰ ਕੱਲ੍ਹ ਦਾ ਵਾਕਿਆ ਇਹ ਹੈ ਜੀ, ਸਾਨੂੰ ਟਾਈਮ ਦੇ ਕੇ ਹਰ ਵਾਰ ਬੁਲਾਇਆ ਜਾਂਦਾ, ਕੱਲ੍ਹ ਦਾ ਵਾਕਿਆ ਏਐਸਆਈ ਹੁਸਨ ਲਾਲ ਜੀ ਥਾਣੇ ਦੇ ਬਾਹਰ ਖੜ੍ਹ ਕੇ ਆਉਣ ਦਾ ਰਿਕਾਰਡ ਉੱਥੇ ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋ। ਗੰਦੀ ਸ਼ਬਦਾਵਲੀ ਨਾਲ ਮੇਰੀ ਮਾਤਾ ਨੂੰ ਬੋਲਿਆ, ਉਹਨਾਂ ਨੂੰ ਧੱਕਾ ਦਿੱਤਾ, ਧੱਕਾ ਦੇਣ ਤੱਕ ਗਏ ਆ ਔਰ ਬਹੁਤ ਬੁਰਾ ਭਲਾ ਬੋਲ ਕੇ ਸਾਨੂੰ ਬੇਇੱਜ਼ਤੀ ਕਰਕੇ ਕੱਢਿਆ। ਅੱਜ ਵੀ ਜਦੋਂ ਅਸੀਂ ਸਵੇਰੇ ਗਏ ਆ ਤਾਂ ਸਾਡੇ ਨਾਲ ਬੜਾ ਬੁਰਾ ਵਰਤਾਓ ਕੀਤਾ। ਉੱਥੇ ਹੋਰ ਵੀ ਅਫਸਰ ਬੈਠੇ ਸੀ, ਇੱਕ ਹੋਰ ਉਹਨਾਂ ਦੇ ਨਾਲ ਉਹਨਾਂ ਦਾ ਦੂਸਰੀ ਪਾਰਟੀ ਦਾ ਮੋਹਤਬਾਰ ਆ, ਉਹ ਕੱਲ੍ਹ ਜਿਹੜਾ ਸੀ ਅੰਗਰੇਜ਼ ਕਹਿੰਦੇ ਨੇ ਉਹਨੂੰ ਜੀ, ਉਹ ਜ਼ਿਆਦਾ ਇਸ ਜਿਹੜਾ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਜਿੱਥੇ ਪਤਾ ਲੱਗਣ ਤੋਂ ਗੱਲ ਹੈ, ਇਹ ਜਿਹੜੇ ਹੁਸਨ ਲਾਲ ਜੀ ਨੇ ਕਿਹਾ ਵੀ ਉਹ ਐਸਐਚਓ ਸਾਹਿਬ ਦੇ ਰਿਸ਼ਤੇਦਾਰ ਆ, ਅਸੀਂ ਉਹ 'ਤੇ ਕੋਈ ਕਾਰਵਾਈ ਨਹੀਂ ਕਰ ਸਕਦੇ ਜਦ ਤੱਕ ਐਸਐਚਓ ਸਾਹਿਬ ਆਰਡਰ ਨਹੀਂ ਦਿੰਦੇ ਸਾਨੂੰ।
ਅੱਛਾ, ਤੁਹਾਡੇ ਇਕੱਲਿਆਂ ਨਾਲ ਹੀ ਕੁੱਟਮਾਰ ਹੋਈ ਹੈ ਜਾਂ ਕਿਸੇ ਹੋਰ ਨਾਲ ਵੀ ਕੁੱਟਮਾਰ ਹੋਈ ਹੈ?
ਮੇਰੀ ਮਾਤਾ ਨਾਲ ਵੀ ਕੁੱਟਮਾਰ ਹੋਈ ਹੈ ਜੀ। ਆ ਮੇਰਾ 13 ਸਾਲ ਦਾ ਬੇਟਾ ਆ ਸੌਰਵ, ਇਹਦੀ ਜ਼ਬਾਨੀ ਵੀ ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ। ਇਹ ਸਭ ਵਾਕਿਆ ਕਹਿੰਦੇ ਬੱਚੇ ਹੁੰਦੇ ਭਗਵਾਨ ਦਾ ਰੂਪ ਹੁੰਦੇ ਨੇ, ਇਹਨਾਂ ਨੂੰ ਪੁੱਛ ਸਕਦੇ ਹੋ ਵੀ ਮੇਰੀ ਮਾਤਾ ਇਹਦੀ ਐਮਐਲਆਰ ਵੀ ਕਟਵਾਈ ਹੋਈ ਆ, ਥਾਣੇ 'ਚ ਜਮ੍ਹਾਂ ਆ, ਉਹ ਲੈ ਕੇ ਵੀ ਆ ਗਏ ਆ, ਲੇਕਿਨ ਫਿਰ ਵੀ ਲੋੜੀਂਦੀ ਜਿਹੜੀ ਕਾਰਵਾਈ ਆ ਉਹ ਨਹੀਂ ਕੀਤੀ ਜਾ ਰਹੀ।
ਤੁਸੀਂ ਐਲਐਮਆਰ ਕਟਵਾਈ ਹੈ ਜੀ?
ਤੁਸੀਂ ਸਰਕਾਰ ਨੂੰ ਕੀ ਆਸ਼ਵਾਸਨ?
ਮੈਂ ਸਰਕਾਰ ਨੂੰ ਇਹੀ ਮੰਗ ਕਰਾਂਗਾ, ਸ਼੍ਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਵੀ ਮੈਂ ਇਹੀ ਰਿਕੁਐਸਟ ਕਰਾਂਗਾ ਕਿ ਮੇਰੀ ਜਿਹੜੀ ਬਣਦੀ ਕਾਰਵਾਈ ਜੋ ਮੈਨੂੰ ਉਹਨਾਂ ਅੰਦਰ ਵੜ ਕੇ ਜ਼ਬਰਦਸਤੀ ਵੜ ਕੇ ਉਹ ਜਿਹੜੀ ਉਹਦੀਆਂ ਧਾਰਾ ਲੱਗਦੀਆਂ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਜੋ ਉਹਨਾਂ ਨੇ ਕੀਤੀ, ਇੱਕ ਸਿਰਫ 10,000 ਰੁਪਏ ਦੀ ਖਾਤਰ, ਜਿਹ 'ਚੋਂ ਮੈਂ 7,000 ਮੋੜ ਵੀ ਚੁੱਕਾ ਸੀ, 5,000 ਰਹਿੰਦਾ ਸੀ, ਉਹ 5,000 ਦੀ ਖਾਤਰ ਮੇਰੇ ਨਾਲ ਕੁੱਟਮਾਰ ਕੀਤੀ ਗਈ ਆ ਔਰ ਮੇਰੇ ਨਾਲ ਬਹੁਤ ਵਧੀਕੀ ਕੀਤੀ ਗਈ। ਹੁਣ ਉਹ ਬਹੁਤ ਆਪਣੇ ਵੱਲੋਂ ਕਹਿ ਰਹੇ ਆ। ਸੋ ਅੱਜ ਵੀ ਜਦੋਂ ਗਏ ਆ, ਥਾਣੇਦਾਰ ਕਹਿੰਦਾ ਤੈਨੂੰ ਵੀ ਅੰਦਰ ਧੱਕਣਾ ਸੀ, ਐਸਐਚਓ ਸਾਹਿਬ ਦਾ ਹੁਕਮ ਹੈ। ਇਹ ਗੱਲਾਂ ਹੋਈਆਂ ਜੀ ਅੱਜ। ਤੋਂ ਉਸ ਤੋਂ ਬਾਅਦ ਅਸੀਂ ਆ ਗਏ ਹਾਂ। ਅੱਜ ਮੈਂ ਆ ਕੇ ਪੱਤਰਕਾਰ ਨੂੰ ਹਾਰ ਕੇ ਮੈਂ ਵਾਈਟ ਦੇ ਰਿਹਾ ਹਾਂ ਔਰ ਮੈਂ ਧੰਨਵਾਦੀ ਹਾਂ ਇਸ ਚੈਨਲ ਦਾ ਜੋ ਮੇਰੇ ਕੋਲ ਪਹੁੰਚੇ ਨੇ। ਸੋ ਮੈਂ ਇਹ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਮੇਰੀ ਆਵਾਜ਼ ਨੂੰ ਸਾਡਾ ਸਮਾਜ ਵੀ, ਹੋਰ ਸਮਾਜ ਵੀ, ਸਾਰੇ ਸਾਡੇ ਸਮਾਜ ਆ, ਅਸੀਂ ਕੋਈ ਇਹ ਨਹੀਂ ਹੈਗਾ ਵੀ ਅਸੀਂ ਰਵਿਦਾਸ ਨੂੰ ਮੰਨਣ ਵਾਲੇ ਤੇ ਸਾਡਾ ਸਮਾਜ ਹੀ ਆਵੇ। ਮੈਂ ਤਾਂ ਕਹਿੰਦਾ ਹਰ ਇੱਕ ਸਮਾਜ ਨਾਲ ਅਸੀਂ ਖੜ੍ਹੇ ਹਾਂ, ਠੀਕ ਹੈ ਜੀ, ਉਹ ਮੇਰੇ ਨਾਲ ਖੜਨ, ਮੈਂ ਇਹੀ ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਬਸ।